ਗਊ ਸੇਵਾ ਕਮਿਸ਼ਨ ਪਸ਼ੂ ਪਾਲਣ ਵਿਭਾਗ ਗੁਰਦਾਸਪੁਰ ਵੱਲੋਂ ਫਤਿਹਗੜ ਚੂੜੀਆ ਗਊਸ਼ਾਲਾ ਵਿਖੇ ਇੱਕ ਦਵਾਈਆਂ ਦਾ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਮੌਕੇ ਵੈਟਰਨਰੀ ਡਾਕਟਰ ਰਜਿੰਦਰ ਸਿੰਘ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਪਸ਼ੂਆਂ ਦੀ ਦੇਖ ਸੰਭਾਲ ਲਈ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਅਤੇ ਦਵਾਈਆਂ ਵੀ ਜਿਹੜੀਆਂ ਵਾ ਉਹ ਦਿੱਤੀਆਂ ਗਈਆਂ ਨੇ। ਅਤੇ ਇਸ ਮੌਕੇ ਡਾਕਟਰ ਰਜਿੰਦਰ ਸਿੰਘ ਨੇ ਕਿਹਾ ਕਿ ਜਿਹੜੇ ਗਊਸ਼ਾਲਾ ਵਿੱਚ ਪਸ਼ੂ ਗਊਆਂ ਰਹਿੰਦੀਆਂ ਨੇ, ਗਊਆਂ ਰੱਖੀਆਂ ਹੋਈਆਂ ਨੇ, ਉਹਨਾਂ ਦੀ ਦੇਖ ਸੰਭਾਲ ਲਈ ਕਿਸ ਤਰ੍ਹਾਂ ਉਹਨਾਂ ਦੀ ਸੰਭਾਲ ਕਰਨੀ ਚਾਹੀਦੀ ਹੈ ਤੇ ਸਮੇਂ-ਸਮੇਂ ਤੇ ਕਿਹੜੀਆਂ ਵੈਕਸੀਨ ਲਾਉਣੀਆਂ ਚਾਹੀਦੀਆਂ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਇਸ ਤੋਂ ਇਲਾਵਾ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਨੇ ਪਵਨ ਸਰਾਫ ਜੀ, ਉਹਨਾਂ ਨੇ ਵੀ ਕਿਹਾ ਕਿ ਸਰਕਾਰ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਨੇ ਗਊਸ਼ਾਲਾ ਨੂੰ ਦੇਣੀਆਂ ਚਾਹੀਦੀਆਂ ਅਤੇ ਸਮੇਂ-ਸਮੇਂ ਦਵਾਈਆਂ ਵੀ ਮੁਫਤ ਦੇਣੀਆਂ ਚਾਹੀਦੀਆਂ ਤੇ ਹੋਰ ਵੀ ਜਿਹੜੇ ਟੈਕਸ ਲਾਏ ਜਾਂਦੇ ਉਹ ਵੀ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਨੇ। ਗੱਲਬਾਤ ਕਰਦੇ ਹਾਂ ਵੈਟਰਨਰੀ ਡਾਕਟਰ ਰਜਿੰਦਰ ਤੇ ਪ੍ਰਧਾਨ ਪਵਨ ਸਰਾਫ ਤੇ ਭਾਰਦਵਾਜ ਨੇ ਤੇ ਹੋਰ ਦੇ ਪ੍ਰਧਾਨ ਨੇ।
ਪੰਜਾਬ ਆਪਣਾ ਪਸ਼ੂ ਪਾਲਣ ਵਿਭਾਗ ਦੀ ਗਊ ਸੇਵਾ ਕਮਿਸ਼ਨ ਵੱਲੋਂ ਇੱਥੇ ਪਾਲ ਗਊਸ਼ਾਲਾ ਵਿੱਚ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਅਸੀਂ ਬਿਮਾਰ ਪਸ਼ੂਆਂ ਦਾ ਇਲਾਜ ਕੀਤਾ ਤੇ 25,000 ਦੇ ਕਰੀਬ ਜਿਹੜੀਆਂ ਮੇਨ ਦਵਾਈਆਂ ਚਾਹੀਦੀਆਂ ਸੀ ਉਹ ਵੰਡੀ। ਪਸ਼ੂ ਪਾਲਣ ਵਿਭਾਗ ਹਮੇਸ਼ਾ ਹੀ ਜਦੋਂ ਵੀ ਹੈਲਪ ਲੋੜ ਪੈਂਦੀ ਉਦੋਂ ਹਰ ਵਕਤ ਇੱਥੇ ਆਉਂਦਾ।
ਡਾਕਟਰ ਸਾਹਿਬ, ਇਹ ਜਿਹੜੀਆਂ ਗਊਸ਼ਾਲਾ ਹੁੰਦੀਆਂ, ਇੱਥੇ ਸਰਕਾਰ ਵੱਲੋਂ ਕੋਈ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ, ਕਿਸ ਤਰ੍ਹਾਂ ਦੀਆਂ ਸਹੂਲਤਾਂ?
ਹਾਂਜੀ, ਗਊਸ਼ਾਲਾ ਬਹੁਤ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਜਿਵੇਂ ਦੇਖੋ ਅਸੀਂ ਇਹਨਾਂ ਨੂੰ ਸ਼ੈੱਡਾਂ ਬਣਾਉਣ ਲਈ ਪੈਸੇ ਆਏ ਦੋ ਤਿੰਨ ਵਾਰ, ਮਤਲਬ ਕਿ ਇੱਕ 15 ਲੱਖ, 17 ਲੱਖ, ਫਿਰ ਉਸ ਤੋਂ ਬਾਅਦ ਮੈਡੀਸਨ ਆਉਂਦੀ ਹੈ, ਸਾਲ ਦੇ ਵਿੱਚ ਇੱਕ ਵਾਰ ਮੈਡੀਸਨ ਆ ਜਾਂਦੀ ਆ, ਜਿੰਨੀ ਵੀ ਕੈਂਪ ਲੱਗਦੇ ਆ, ਹੋਰ ਇਸ ਤੋਂ ਇਲਾਵਾ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ ਉਦੋਂ ਡਿਪਾਰਟਮੈਂਟ ਸਾਰਾ ਇੱਥੇ ਆਉਂਦਾ, ਕੋਈ ਪ੍ਰੋਬਲਮ ਆਉਂਦੀ।
ਭਾਈ ਨਾਲ ਹੋ ਜਾਓ।
ਡਾਕਟਰ ਸਾਹਿਬ, ਇਹ ਜਿਹੜੇ ਕਿਸਾਨ ਲਾ ਲਓ ਜਾਂ ਇਹ ਗਊਸ਼ਾਲਾ ਵਾਲੇ ਲਾ ਲਓ, ਇਹਨਾਂ ਨੂੰ ਇਹ ਤੁਸੀਂ ਕੋਈ ਜਿਹੜੇ ਪਸ਼ੂਆਂ ਦੇ ਬਚਾਅ ਵਾਸਤੇ, ਬਿਮਾਰੀਆਂ ਦੇ ਬਚਾਅ ਵਾਸਤੇ ਵੀ ਕੋਈ ਜਾਣਕਾਰੀ ਦਿੰਦੇ ਰਹਿੰਦੇ?
ਹਾਂਜੀ, ਦੇਖੋ ਪਸ਼ੂਆਂ ਦੇ ਬਚਾਅ ਲਈ ਨਾ ਅਸੀਂ ਵਕਤ ਵਕਤ ਤੇ ਵੀ ਜਿਹੜੀ ਵੀ ਵੈਕਸੀਨ ਆਉਂਦੀ ਆ, ਜਿਵੇਂ ਲੰਪੀ ਸਕਿਨ ਡਿਜ਼ੀਜ਼ ਹੋ ਗਈ, HS ਹੋ ਗਈ, FMD ਹੋ ਗਈ, ਹਰ ਇੱਕ ਤਰ੍ਹਾਂ ਦੀ ਵੈਕਸੀਨ ਜਿਹੜੀ ਉਹ ਇੱਥੇ ਮਤਲਬ ਸਭ ਤੋਂ ਪ੍ਰਾਇਓਰਟੀ ਦੇ ਆਧਾਰ ਤੇ ਲਾ ਕੇ ਜਾਂਦੀ ਹੈ। ਜਿਵੇਂ ਪਹਿਲਾਂ ਵੀ ਲੰਪੀ ਸਕਿਨ ਡਿਜ਼ੀਜ਼ ਲਾ ਦਿੱਤੀ ਆ, FMD ਵੀ ਲਗਾ ਦਿੱਤੀ ਆ, HS ਵੀ ਲਗਾ ਦਿੱਤੀ ਆ।
ਵਾਰ-ਵਾਰ ਵਿਜ਼ਿਟ ਕਰਦੇ ਹਾਂ ਅਸੀਂ।
ਤੇ ਇਹ ਗਊਸ਼ਾਲਾ ਵਾਲਿਆਂ ਨੂੰ ਤੁਸੀਂ ਇਹ ਵੀ ਕੋਈ ਜਾਣਕਾਰੀ ਦਿੰਦੇ ਹੋ ਵੀ ਪਸ਼ੂਆਂ ਨੂੰ ਇਹ ਬਿਮਾਰੀ ਤੋਂ ਬਚਾਅ ਲਈ ਕਿਹੜੇ ਕਿਹੜੇ ਉਪਾਅ ਜਾਂ ਇਹਤਿਆਤ ਵਰਤਣੀ ਚਾਹੀਦੀ ਹੈ?
ਹਾਂਜੀ, ਬਿਲਕੁਲ, ਇਹਨਾਂ ਨੂੰ ਅਸੀਂ ਮਸਟਾਈਟਸ ਲਈ ਬਚਾਅ ਲਈ, ਮੂੰਹ ਖੁਰ ਤੋਂ ਬਚਾਅ ਲਈ, ਗਲਘੋਟੂ ਤੋਂ ਬਚਾਅ ਲਈ, ਇਹ ਬਾਕੀ ਕੋਈ ਵੀ ਇਨਫੈਕਸ਼ੀਅਸ ਡਿਜ਼ੀਜ਼ ਹੈ, ਜੇ ਕੋਈ ਐਨੀਮਲ ਬਿਮਾਰ ਹੁੰਦਾ ਤੇ ਇਹਨੂੰ ਆਪਾਂ ਪਾਸੇ ਸੈਪਰੇਟ ਕਰਕੇ ਕੀ ਕੁਛ ਕਰਨਾ ਹੈ, ਉਹ ਸਭ ਕੁਝ ਦੱਸਦੇ ਹਾਂ। ਬਰੂਸੀਲੋਸਿਸ ਵਾਸਤੇ ਉਹਦੀ ਵੈਕਸੀਨ ਵੀ ਲਗਾਉਣੇ ਆ।
ਇਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਵੀ ਇਸ ਤਰ੍ਹਾਂ ਦਾ ਬਚਾਅ, ਪਸ਼ੂਆਂ ਦੇ ਬਚਾਅ ਰੱਖਣਾ ਚਾਹੀਦਾ ਬਿਮਾਰੀਆਂ?
ਦੇਖੋ ਜੀ, ਇਹ ਜੋ ਵੀ ਸਮੇਂ-ਸਮੇਂ ਦੇ ਆਉਂਦੀ ਆ ਵੈਕਸੀਨ ਆਉਂਦੀ ਹੈ, ਜਿਵੇਂ ਗਲਘੋਟੂ ਹੋ ਗਈ, ਮੂੰਹ ਖੁਰ ਹੋ ਗਈ, ਲੰਪੀ ਸਕਿਨ ਡਿਜ਼ੀਜ਼ ਹੋ ਗਈ, ਬਰੂਸੀਲੋਸਿਸ ਹੋ ਗਈ, ਉਹ ਸਮੇਂ-ਸਮੇਂ ਤੇ ਅਸੀਂ ਵੈਕਸੀਨ ਇੱਥੇ ਲਗਾਉਣੇ ਆ ਤਾਂ ਜੋ ਪਸ਼ੂ ਦਾ ਬਚਾਇਆ ਜਾਵੇ।
ਬਹੁਤ ਅੱਛਾ ਕੰਮ ਹੈ ਜੀ। ਇਹਨਾਂ ਨੇ ਜਿਹੜੀ ਮੈਡੀਸਨ ਦੇ ਰਹੇ ਨੇ ਗਊਆਂ ਵਾਸਤੇ, ਉਹਦੇ ਨਾਲ ਗਊਸ਼ਾਲਾ ਨੂੰ ਕਾਫੀ ਬੈਨੀਫਿਟ ਹੋਏਗਾ। ਤੇ ਅਸੀਂ ਕਹਿੰਦੇ ਕਿ ਆਉਣ ਵਾਲੇ ਟਾਈਮ 'ਚ ਵੀ ਇਹ ਦਵਾਈ ਜਿਹੜੀਆਂ ਇਸ ਤਰ੍ਹਾਂ ਹੀ ਦਵਾਈਆਂ ਗਊਸ਼ਾਲਾ ਨੂੰ ਦਿੰਦੀਆਂ ਰਹਿਣ। ਹੋਰ ਤਾਂ ਕੋਈ ਇਹਦੀ ਐਡ ਨਹੀਂ ਆ ਰਹੀ ਇਹਦੇ ਸਾਨੂੰ ਕਿਸੇ ਗੱਲੋਂ ਵੀ। ਬਸ ਦਵਾਈਆਂ ਦੀ ਹੀ ਇਹ ਹੈਗੀ ਆ, ਇਹ ਵੀ ਹੁਣ ਕਾਫੀ ਦੇਰ ਬਾਅਦ ਹੀ ਆਈ ਆ ਤੇ ਹੋਰ ਕੋਈ ਇਸ ਤਰ੍ਹਾਂ ਦੀ ਕੋਈ ਐਡ ਨਹੀਂ ਆ ਰਹੀ।
ਇਹ ਤੁਸੀਂ ਸਮੇਂ-ਸਮੇਂ ਤੇ ਅੱਗੇ ਵੀ ਲੱਗਦੇ ਰਹਿੰਦੇ ਕਿ ਪਹਿਲੀ ਵਾਰ ਕੈਂਪ ਲੱਗਾ?
ਇਹ ਲਗਭਗ ਇੱਕ ਸਾਲ ਤੋਂ ਬਾਅਦ ਲੱਗਾ, ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ।
ਤੇ ਇਹ ਸਰਕਾਰ ਵੱਲੋਂ ਕੋਈ ਦਵਾਈਆਂ ਨਹੀਂ ਦਿੱਤੀਆਂ ਜਾਂਦੀਆਂ ਗਊਸ਼ਾਲਾ?
ਨਹੀਂ, ਕੋਈ ਹਸਪੀਟਲ ਤੋਂ ਕੋਈ ਦਵਾਈ ਨਹੀਂ ਦਿੱਤੀ ਜਾਂਦੀ ਗਊਸ਼ਾਲਾ।
ਕੀ ਚਾਹੁੰਦੇ ਕੀ ਤੁਸੀਂ ਮੰਗ
ਅਸੀਂ ਚਾਹੁੰਦੇ ਹਾਂ ਕਿ ਗਊਸ਼ਾਲਾ ਵਾਸਤੇ ਜਿਹੜੇ ਇਹਨਾਂ ਦਾ ਗਊ ਸੈਸ ਇਕੱਠਾ ਹੁੰਦਾ, ਉਹ ਵੀ ਸਾਨੂੰ ਕੁਛ ਹਿੱਸਾ ਦਿੱਤਾ ਜਾਵੇ ਤੇ ਨਾਲੇ ਮੈਡੀਸਨ ਜਿਹੜੇ ਡਾਕਟਰ ਜਿਹੜੇ ਨੇ ਹਸਪੀਟਲ ਲੋਕਲ ਹੈਗਾ, ਉਹ ਸਾਨੂੰ ਮੈਡੀਸਨ ਦੇਣ। ਜਿਹੜੀਆਂ ਇੰਨੀਆਂ ਸਾਡੇ ਕੋਲ ਲਗਭਗ 200 ਗਾਵਾਂ ਇੱਥੇ, ਤੇ ਉਹਦੀ ਦੇਖ ਰੇਖ ਲਈ ਸਾਨੂੰ ਪਰਸਨਲ ਦਵਾਈਆਂ ਖਰੀਦਣੀਆਂ ਪੈਂਦੀਆਂ, ਜੋ ਕਿ ਸਾਡੇ ਬਜਟ 'ਚ ਨਹੀਂ ਹੁੰਦੀਆਂ। ਅਸੀਂ ਵੀ ਲੋਕਲ ਪੈਸੇ ਇਕੱਠੇ ਕਰਕੇ ਲੋਕਾਂ ਕੋਲੋਂ ਜਾਂ ਦੁੱਧ ਦੇ ਪੈਸੇ ਇਕੱਠੇ ਕਰਕੇ ਤੇ ਇਹ ਗਊਸ਼ਾਲਾ ਚਲਾ ਰਹੇ ਹਾਂ। ਹੋਰ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਐਡ ਨਹੀਂ ਆ ਰਹੀ, ਕੋਈ ਨਾ ਮੰਥਲੀ ਨਾ ਈਅਰਲੀ।
ਇਹ ਫਿਰ ਜਦੋਂ ਗਾਵਾਂ ਜਿਹੜੀਆਂ ਵਾ ਬਿਮਾਰ ਹੁੰਦੀਆਂ ਵਾ, ਫਿਰ ਇਹ ਦਵਾਈ ਜਾਂ ਜੋ ਇਹਨਾਂ ਦਾ ਜਿਹਨੇ ਟ੍ਰੀਟਮੈਂਟ ਕਰਨਾ ਹੁੰਦਾ ਵਾ, ਉਹ ਫਿਰ ਤੁਸੀਂ
ਉਹ ਪਰਸਨਲੀ ਅਸੀਂ ਆਪਣਾ ਇੱਕ ਅਸੀਂ ਡਾਕਟਰ ਲਗਾਏ ਦਾ ਜੀ, ਤੇ ਉਹੀ ਹੀ ਅਸੀਂ ਪੇਡ ਅਸੀਂ ਲਗਾਏ ਦਾ। ਉਹ ਹੀ ਦਵਾਈ ਵੀ ਜਿਹੜੀ ਅਸੀਂ ਸਾਰੀ ਬਾਜ਼ਾਰੋਂ ਲਿਆ ਕੇ ਉਹਨੂੰ ਦੇ ਰਹੇ ਹਾਂ।
ਜੈ ਗਊ ਮਾਤਾ। ਦੇਖੋ ਜੀ, ਇਹ ਬੜੀ ਵਧੀਆ ਇਸ ਸਰਕਾਰ ਨੇ ਕਾਫੀ ਦੇਰ ਬਾਅਦ ਇਹ ਪਹਿਲ ਕੀਤੀ ਹੋਈ ਆ। ਇਸ ਤੋਂ ਪਹਿਲਾਂ ਜਿਹੜੀ ਸਰਕਾਰਾਂ ਆਈਆਂ, ਉਹਨਾਂ ਦਾ ਕਾਫੀ ਗਊਸ਼ਾਲਾ ਯੋਗਦਾਨ ਰਿਹਾ, ਪਰ ਕਾਫੀ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਯੋਗਦਾਨ 2-3 ਸਾਲ ਤਕਰੀਬਨ ਹੋ ਗਏ, ਜਿਹੜੀ ਕੋਈ ਫਾਈਨੈਂਸ਼ੀਅਲ ਸਪੋਰਟ ਹੁੰਦੀ ਜਾਂ ਦਵਾਈਆਂ ਸਪੋਰਟ ਹੁੰਦੀ, ਬਿਲਕੁਲ ਬੰਦ ਕੀਤੀ ਗਈ। ਤੇ ਇਹ ਬੜੀ ਖੁਸ਼ੀ ਹੋਈ ਹੈ ਵੀ ਸਰਕਾਰ ਨੇ ਕੁਝ ਸੋਚਿਆ ਗਊਆਂ ਵਾਸਤੇ। ਕਾਰਨ ਇਹ ਵੀ ਗਊ ਸੈਸ ਟੈਕਸ ਜਿਹੜਾ ਹਰ ਮੰਥਲੀ ਲੋਕਾਂ ਕੋਲ ਲੱਗ ਰਿਹਾ, ਪਰ ਸਰਕਾਰ ਵੱਲੋਂ ਕਿੱਥੇ ਜਾ ਰਹੇ, ਸਾਨੂੰ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ। ਉਹਦੇ ਅੱਗੇ ਆਪਾਂ ਤਾਂ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜਾ ਗਊ ਸੈਸ ਗਊਆਂ ਲੋਕਾਂ ਵੱਲੋਂ ਲੱਗ ਰਿਹਾ, ਉਹਦਾ ਉਪਯੋਗ ਜਿਹੜਾ ਗਊਆਂ ਵਾਸਤੇ ਕੀਤਾ ਜਾਵੇ।
ਬਸ ਆਪਾਂ ਸਰਕਾਰ ਤੋਂ ਇਹ ਡਿਮਾਂਡ ਹੈ, ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣ ਤੇ ਸਰਕਾਰ ਵੱਲੋਂ ਯੋਗਦਾਨ ਪੈਂਦਾ ਰਹੇ।
ਇਹ ਫਿਰ ਮੰਥਲੀ ਤੁਹਾਡਾ ਕਿੰਨਾ ਕੁ ਖਰਚਾ ਹੁੰਦਾ ਗਊਸ਼ਾਲਾ ਤੇ?
ਮੰਥਲੀ ਖਰਚਾ ਪ੍ਰਭੂ ਦੇਖੋ ਆਪਣਾ, ਜੇ ਆਪਾਂ ਪੈਲੀ ਪਾ ਲਈਏ, ਤੂੜੀ ਦਾ ਪਾ ਲਈਏ, ਘੱਟੋ ਘੱਟ 3.5 ਤੋਂ 4 ਲੱਖ ਰੁਪਏ ਖਰਚਾ। ਤੇ ਇਨਕਮ ਦਾ ਸੋਰਸ, ਹਾਂ, 1.5 ਤੋਂ 2 ਲੱਖ ਸਾਡਾ ਇਨਕਮ ਦਾ ਸੋਰਸ ਹੈ। ਜਾਂ 1.5 ਤੋਂ 2 ਲੱਖ ਆ, ਸਮਝ ਲਓ ਵੀ ਜਿਹੜੇ ਮੈਨੇਜਮੈਂਟ ਦੇ ਮੈਂਬਰ ਆ ਜਾਂ ਸ਼ਹਿਰ ਦੇ ਵਿੱਚ ਗੋਲਕਾਂ ਲੱਗੀਆਂ, ਲੋਕਾਂ ਦਾ ਸਹਿਯੋਗ ਹੈ, ਉਹਦੇ ਨਾਲ ਚੱਲਦਾ।
ਅੱਛਾ, ਯਾਨੀ ਕਿ ਅੱਧਾ ਜਿਹੜਾ ਵਾ ਖਰਚਾ ਵਾ ਤੇ ਅੱਧਾ ਜਿਹੜਾ ਤੁਹਾਨੂੰ ਪੈਸੇ ਇਨਕਮ ਆ ਰਹੀ, ਬਾਕੀ ਜਿਹੜਾ ਵਾ ਉਹ ਫਿਰ ਸ਼ਹਿਰ ਦੇ ਸਹਿਯੋਗ ਨਾਲ।
ਹਾਂ, ਬਿਲਕੁਲ। ਸਰਕਾਰ ਵੱਲੋਂ ਸਭ ਤੋਂ ਵੱਡੀ ਸਾਡੀ ਮੰਗ ਹੀ ਇਹੋ ਰਹਿੰਦੀ ਆ। ਦੇਖੋ, ਸਰਕਾਰ ਵੱਲੋਂ ਇੱਕੋ ਬੇਨਤੀ ਹੈ ਕਿ ਕੁਛ ਨਾ ਕੁਛ ਜਿਹੜਾ ਯੋਗਦਾਨ ਹੈ, ਜਿਹੜਾ ਟੈਕਸ ਤੁਸੀਂ ਲੈ ਰਹੇ, ਜਿਹੜਾ ਸਾਡਾ ਹੱਕ ਬਣ ਰਿਹਾ, ਆਪਾਂ ਰਿਕੁਐਸਟ ਨਹੀਂ ਕਰ ਰਹੇ, ਆਪਾਂ ਹੱਕ ਦੀ ਵੀ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਸਾਡਾ ਹੱਕ ਬਣ ਰਿਹਾ ਉਹ ਤਾਂ ਕਮ ਸੇ ਕਮ ਦਿੱਤਾ ਜਾਏ। ਤੇ ਉਹਦਾ ਹੀ ਪਤਾ ਨਹੀਂ ਲੋਕਾਂ ਦਾ, ਕਹਿੰਦੇ ਵੀ ਉਹ ਟੈਕਸ ਜਾਂਦਾ ਕਿੱਥੇ ਹੈ, ਕਿਸੇ ਨੂੰ ਵੀ ਨਹੀਂ ਪਤਾ ਲੱਗਣ ਦਿਆ, ਤੇ ਨਾ ਉਹਦਾ ਵੇਰਵਾ ਤੇ ਨਾ ਕੁਛ ਹੈ।
ਇਹ ਫਤਿਹਗੜ ਚੂੜੀਆ ਗਊਸ਼ਾਲਾ 'ਚ ਕਿੰਨੇ ਪਸ਼ੂ ਨੇ?
ਇੱਥੇ ਲਗਭਗ ਆਪਣਾ 200 ਦੇ ਆਸ-ਪਾਸ ਹੈ।
ਅੱਛਾ, ਜਿਹੜਾ ਕਿ ਸਾਹਮਣਾ ਕਾਫੀ ਮੁਸ਼ਕਲ ਵੀ ਲਾ ਲਓ।
ਦੇਖੋ,
ਦੇਖੋ, ਇਹ ਆਪਣਾ ਵੇਖੋ ਆਪਾਂ ਹਾਂ, ਬਹੁਤ।
ਇਹਨੂੰ ਮੈਨੇਜ ਕਰਨਾ ਕਾਫੀ।
ਦੇਖੋ, ਆਪਾਂ ਇਹਨਾਂ ਨੂੰ ਗਊ ਮਾਤਾ ਨੂੰ ਮਾਤਾ ਦਾ ਰੂਪ ਕਹਿੰਦੇ ਹਾਂ।
ਹਾਂਜੀ ਹਾਂਜੀ।
ਕਦੀ ਵੀ ਤੁਸੀਂ ਇੱਥੇ ਆ ਕੇ ਫੈਸਿਲਿਟੀਆਂ ਚੈੱਕ ਕਰੋ, ਕਦੀ ਉੱਪਰੋਂ ਟੀਮਾਂ ਆਈਆਂ, ਉਹਨਾਂ ਚੈੱਕ ਕੀਤਾ, ਦੇਖੋ ਆਪਣੇ ਵੱਲੋਂ ਪੂਰਾ ਸਹਿਯੋਗ ਹੁੰਦਾ, ਜਿੰਨਾ ਮੈਕਸਿਮਮ ਹੋ ਸਕਦਾ ਆਪਾਂ ਕਰਦੇ। ਪਰ ਸਭ ਤੋਂ ਵੱਡੀ ਗੱਲ ਨੂੰ ਸਰਕਾਰ ਦੀ ਹੈ, ਤੇ ਜੇ ਟੈਕਸ ਲੈਂਦੇ ਆ ਉਹ ਯੋਗਦਾਨ ਕੀ ਕਰਦੇ? ਆਪਣੇ ਕੋਲੋਂ ਤਾਂ ਯੋਗਦਾਨ ਨਹੀਂ ਉਹ ਕਰਦੇ, ਪਰ ਜੇ ਟੈਕਸ ਲੈਂਦੇ ਉਹਦਾ ਯੋਗਦਾਨ ਕਿੱਥੇ ਭੇਜਦੇ, ਉਹਦਾ ਨਹੀਂ ਅਜੇ ਤੱਕ ਸਮਝ ਲੱਗਦੀ।
ਜੈ ਗਊ ਮਾਤਾ ਦੀ। ਤੇ ਬਹੁਤ ਵਧੀਆ ਗੱਲ ਹੈ ਜੀ, ਜਿਹੜਾ ਫਤਿਹਗੜ੍ਹ ਚੂੜੀਆਂ ਕੈਂਪ ਲਗਾਇਆ ਗਿਆ। ਇਹ ਗਊ ਮਾਤਾ ਦੀ ਸੇਵਾ ਵਾਸਤੇ ਕੈਂਪ ਲਗਾਉਣੇ ਚਾਹੀਦੇ ਨੇ, ਕਿਉਂਕਿ ਦੇਖੋ ਬੇਜ਼ਬਾਨ ਹੈਗੇ ਨੇ, ਇਹਨਾਂ ਕਿਹੜਾ ਮੂੰਹੋਂ ਬੋਲਣਾ, ਠੀਕ ਹੈ ਜੀ। ਬਾਕੀ ਇਹ ਵੀ ਇਹੋ ਜਿਹੇ ਕੈਂਪ ਦੇ ਨਾਲ ਆਪਣੇ ਚੀਜ਼ ਵਧੀਆ ਚੱਲਦੀ ਰਹਿੰਦੀ ਹੈ, ਗਊ ਮਾਤਾ ਦੀ ਦਵਾਈਆਂ ਆਉਂਦੀਆਂ ਨੇ। ਤੇ ਆਪਣੇ ਬਾਕੀ ਜਿਹੜਾ ਸ਼ਹਿਰ ਦੇ ਸਹਿਯੋਗ ਨਾਲ ਚਲੋ ਕੰਮ ਚੱਲ ਰਿਹਾ, ਪਰ ਸਰਕਾਰ ਨੂੰ ਵੀ ਚਾਹੀਦਾ ਕਿ ਸਹਿਯੋਗ ਕਰਨਾ ਚਾਹੀਦਾ ਹੈ ਜੀ। ਉਹ ਗਊ ਸੈਸ ਚੱਲਦਾ ਵਾ, ਉਹਦੇ ਵਿੱਚ ਵੀ ਜੋ ਬਣਦਾ ਦੇਣਾ ਚਾਹੀਦਾ ਵਾ ਗਊਸ਼ਾਲਾ ਨੂੰ, ਜਿਹਦੇ ਨਾਲ ਕਿ ਜਦੋਂ ਭੁੱਖੇ ਜਿਹੜੇ ਜਾਨਵਰ ਨੇ ਉਹ ਰਾਜੀ ਤੇ ਸਰਨ ਠੀਕ ਹੈ ਨੀ, ਉਹਨਾਂ ਕਿਹੜਾ ਵਿਚਾਰਿਆਂ ਮੂੰਹੋਂ ਬੋਲਣਾ ਜੀ।